ਮਾਟੀ ਕੇ ਸ਼ਿਵ ਬਣਾਏ ਪੂਜ ਕੇ ਬਹਾਏ ਆਏ ਆਏ ਕੇ ਬਣਾਏ ਫਿਰ ਮਾਟੀ ਕੇ ਸੁਧਾਰਕ ਹੈ ਕੀ ਕਰਦੇ ਨੇ ਮੋਟੀਫਿਕੇਸ਼ਨ ਸੁਧਾ ਬਿਨਾ ਹੋਣਾ ਇਹਦੇ ਚ ਉਦਾ ਸਮੇ ਸਮੇਂ ਸਰਕਰ ਕਰਦੇ ਰਹਿੰਦੇ ਜੀ ਮਿੱਟੀ ਦੇ ਦੇਵੀ ਦੇਵਤਾ ਬਣਾ ਲੈਂਦੇ ਜੀ ਪਿੱਛੇ ਹੁਣ ਗਣੇਸ਼ ਗਹਾ ਬਣਾਉਣਗੇ ਗੋਮਈਚ ਮਾਤੀ ਗੀਗਰ ਦੇਵੀ ਦੇ ਆ ਉਹ ਆਹ ਖੜੀਆ ਬੁੱਟੀ ਹੁੰਦੀ ਆ ਨਾ ਅਜੇ ਮੂਰਤੀਆਂ ਪਈਆਂ ਰਹਿ ਗਈਆਂ ਸੜਕ ਤੇ ਉਹ ਬਣਵਾ ਲੈਂਦੇ ਨੇ ਤੇ ਬਿਹਾਰ ਦੇ ਵਿੱਚ ਉਹ ਇਹ ਦੇਵੀ ਜਿਹੜੀ ਦੁਰਗਾ ਦੇਵੀ ਚੱਡੀ ਹੈ ਇਹਦੀ ਮੂਰਤੀ ਬਣਾ ਕੇ ਵਹਉਂਦੇ ਨੇ ਉੱਥੇ ਅ ਗਣੇਸ਼ ਦੀ ਬਹਉਂਦੇ ਨੇ ਮਹਾਰਾਸ਼ਟਰ 'ਚ ਕਿਤੇ ਸ਼ਿਵ ਜੀ ਦੀ ਬਹਉਂਦੇ ਹੋਣੇ ਨੇ ਇਹ ਉਰੂਗਾਂ ਦਾ ਪੂਜਾ ਦੇ ਕਈ ਦਰ ਹੈ। ਆਈਆਂ ਰਾਤੇ ਹੁਣੇ ਨਾ ਹੁਣ ਇਹਨਾਂ ਚੋਂ ਦੁਰਗਾ ਦੀ ਪੂਜਾ ਕਰਦੇ। ਪਸ਼ੂ ਦੇ ਰਾਤੇ ਆ ਤੇ ਉਹ ਫਿਰ ਜਦੋਂ ਦਸਹਿਰਾ ਹੁੰਦਾ ਆ ਉਹਨਾਂ ਦਾ ਦਿਨ ਹੁੰਦਾ ਜਿਵੇਂ ਉਹ ਫਿਰ ਉਹਨੂੰ ਪਸਾਰੇ ਜਾਂਦੇ ਨੇ ਜਾ ਕੇ ਫਿਰ ਪਾਣੀ ਦੇਦੇ ਚਲਦੇ ਪਾਣੀ ਤੇ ਇੱਥੇ ਆਪਣੇ ਵੀ ਲੱਗੇ ਹੁਣ ਤਾਂ ਵਿਆਹ ਜੀ ਕਰ ਦੋ। ਸਮਝ ਗਈ ਮੈਂ। ਬਹੁਤ ਅੰਦੇ ਹੋ। ਇਹ ਸਮਝ ਗਈ ਮੈਂ। ਹਾਂ। ਆਮਾ ਚ ਜਲਦੇ ਪਾਣੀ ਚ ਬਹਾਇਉਂਦੇ। ਉਹਨਾਂ ਦਾ ਹੈ ਬਤ ਹੈ ਨਾ। ਮਾਟੀ ਦੇ ਸ਼ਿਵ ਬਣਾਏ, ਪੂਜ ਕੇ ਬਹਾਇ ਆਏ। ਉਹ ਕਹਿੰਦੇ ਮਿੱਟੀ ਦੇ ਸ਼ਿਵ ਬਣਾ ਕੇ ਤੁਸੀਂ ਉਹਨੂੰ ਪੂਜਦੇ ਹੋ, ਪਹਿਲਾਂ ਫਿਰ ਉਹਨੂੰ ਪਾਣੀ ਚ ਬਹਾਇਉਂਦੇ। ਉਹ ਜਿਹੜੇ ਅਸੀਂ ਆਪੇ ਬਣਾਇਆ, ਆਪੇ ਪੂਜ ਲਿਆ, ਆਪੇ ਪਾਣੀ ਚ ਬਹਾਇ ਜਾਂਦਾ। ਕੀ ਇਹ ਧਰਮ ਹੈ ਕੋਈ ਕਿ ਆਸਤ ਹੈ ਉਹ। ਤੁਸੀਂ ਤਾਂ ਉਹਨੂੰ ਪਾਣੀ ਚ ਰੋੜਿਆ ਜਾਂਦਾ। ਪਾਣੀ ਚ ਰੋੜਨਾ ਕੋਈ ਉਹਦੀ ਇੱਜ਼ਤ ਹੈ ਕੋਈ ਆਸਤਾ ਇਹ ਕਹਿ ਰਹੇ ਵਾਹੇ ਆਏ ਵਾਹ ਕੇ ਆਗੇ ਆਏ ਕੇ ਬਣਾਏ ਫੇਰ ਮਾਟੀ ਕੇ ਸੁਧਾਰ ਕੇ ਫੇਰ ਮਿੱਟੀ ਨੂੰ ਸੁਧਾਰ ਕੇ ਵਧੀਆ ਮਿੱਟੀ ਗੁੱਢ ਕੇ ਜਾਂ ਚਿੱਕੀ ਕਿਸਮ ਦੀ ਮਿੱਟੀ ਬਣਾ ਕੇ ਫੇਰ ਵਾਹ ਲੜੇ ਹੋਰ ਤਾਂ ਇਹ ਆਪਣੇ ਬਣਾਏ ਹੋਏ ਦੇਵੀ ਦੇਵਤੇ ਜਿਹੜੇ ਹੁੰਦੇ ਨੇ ਉਹ ਪੂਜਣ ਲੱਗ ਹੁੰਦੇ ਨੇ ਹਾਂ ਤਾਂ ਕੇ ਪਾਇਂ ਪਰਿਉ ਮਾਥੋ ਭਰੀ ਦਵਾਈ ਰਗ ਰਿਉ ਕਹੈ ਉਹਦੇ ਤੁਸੀਂ ਪੈਰੀ ਬੰਦੇ ਹੋ ਫਿਰ ਦੋ ਘੜੀ ਮੱਥਾ ਵੀ ਰਗੜਦੇ ਆ ਉਥੇ ਉਹਦੇ ਅੱਗੇ ਨੱਖ ਰਗੜਦੇ ਆ ਦੋ ਘੜੀ ਤੋ ਐ ਰੇ ਤਾਂ ਮੈਂ ਕਹਾ ਹੈ ਰੇ ਦਹ ਤੋਹੇ ਕੋ ਵਿਚਾਰ ਕਾਂ ਉਂ ਐ ਦੱਸ ਕਿ ਉਹ ਤੁੰਗ ਉਹਦੇ ਵਿੱਚ ਕੀ ਚੀਜ਼ ਹੈ ਜਿਹੜੀ ਤੈਨੂੰ ਬੋਲ ਕੇ ਕੁਝ ਦੇ ਦੂ ਬਰਦਾਰਦ ਦੇ ਦੂ ਤਾਂ ਉਹ ਪਾਇਆ ਜੋ ਕੁਝ ਪਾਇਆ ਉਹਦੇ ਪਿੱਛੇ ਜੋ ਕੁਝ ਪਾਇਆ ਤਾਂ ਉਹ ਪਾਇਆ ਉਹ ਤੇਨੂੰ ਤਾਂ ਪਤਾ ਹੀ ਹੈ ਵੀ ਉਹਦੇ ਉਹਦੇ ਚ ਕਿਹੜੀ ਚੀਜ਼ ਹੈ ਉਹ ਤਾਂ ਤੂੰ ਕੀ ਭਾਲਦਾ ਹੈ ਤੇਨੂੰ ਉਹ ਤਾਂ ਕੀ ਪ੍ਰਾਪਤੀ ਹੋਊਗੀ ਇਹੋ ਜਿਹਾ ਫੋਕਾ ਧਰਵਾ ਜਣਾ ਇਹਨੂੰ ਇਹ ਕਹਿੰਦੇ ਆਸਤਾ ਦਾ ਵਿਸ਼ੈ ਆਸਤਾ ਤਾਂ ਤੁਸੀਂ ਝੂਠੀ ਪੈਦਾ ਕੀਤੀ ਹੈ ਕੋਝ ਉਠੇ ਆਸਤਾ ਲੋਕਾਂ ਦੀ ਪੈਦਾ ਕਰਨਾ ਅਪਰਾਧ ਹੈ ਇਹ ਤਾਂ ਅਪਰਾਧ ਹੈ ਜਾਇ ਸਰਕਾਰ ਆਸਤਾ ਦੁਨਿਆਵੀ ਕਹਾ ਨੂੰ ਦੇਬਤਾ ਅਪਰਾਧ ਨਾ ਮੰਨੇ ਸਰਕਾਰ ਸਰਕਾਰਾਂ ਦੀ ਆਪਣੀ ਕਮਜ਼ੋਰੀ ਹੋਊਗੀ ਕੋਈ ਛੋਕਰੇਜਾਂ ਨੂੰ ਕੀ ਲੋੜ ਸੀ ਕਿ ਜਨਤਾ ਚਾਹੁੰਦੇ ਸੀ ਇਹ ਜਿੱਥੋਂ ਲੱਗੇ ਰਹਿਣ ਮੁਸਲਮਾਨ ਵੀ ਜਾਉਂਦੇ ਪਾਗਲ ਨੇ ਪਾਗਲ ਬਣੇ ਰਹਿਣ ਤੇ ਸਿਆਣੇ ਬਣ ਜਾਣਗੇ ਰਾਜ ਖੋਣ ਦੇ ਸਾਥੇ ਉਹ ਹਉਣ ਵਾਲੀ ਸਰਕਾਰ ਦਾ ਦੇਖ ਲਵੇ ਇਹਨਾਂ ਨੂੰ ਬਾਗਲੇ ਰਹਿਣ ਦੇਣਾ ਟਾਈਮ ਵੇਸਟ ਕਰਦੇ ਨੇ ਕਰੋੜਾਂ ਲੋਕ ਇਕੱਠੇ ਹੋ ਜਾਂਦੇ ਨੇ ਟਾਈਮ ਵੇਸਟ ਕਰਦੇ ਨੇ ਚਾਈਨਾ ਦੀ ਇਹ ਦੇ ਕਪਟਲ ਮੰਨਦਾ ਕੰਮ ਕਰੋ ਕੰਮ ਕਰੋ ਰੋਜ਼ਗਾਰ ਸਰਕਾਰ ਦਿੰਦੀ ਹੈ ਇਹ ਜੋ ਬਣਾਉਂਦੇ ਉਹ ਸਰਕਾਰ ਵੇਚਦੀ ਹੈ ਤੇ ਕੰਮ ਕਰੋ ਔਰ ਖਾਓ ਕੋਈ ਨਾ ਲੋਕ ਗਰੀਬ ਨੇ ਭੁੱਖਮਰੀ ਪਈ ਹੋਈ ਹੈ ਤੁਸੀਂ ਆਇਆ ਕੱਫੜਿਆ ਹੈ ਲੋਕਾਂ ਨੂੰ ਸਰਕਾਰ ਨੂੰ ਵਾਲਾ ਖੜਦੇ ਆ ਜੇ ਲੋਕ ਕੋਈ ਸਰਕਾਰ ਕਿਹੜਾ ਕੋਈ ਐਸੀ ਚੀਜ਼ ਆ ਵੀ ਇਹ ਦੇਖੋ ਰੱਬ ਕੋਲੋਂ ਕੋਈ ਆਪੇ ਹੀ بارش ਹੋਈ ਜਾਂਦੀ ਹੈ ਸਰਕਾਰਾਂ ਦਾ ਸਮਾਂ ਲੋਕਾਂ ਦਾ ਮਾਲ ਹੀ ਖਾਂਦੀਆਂ ਹੁੰਦੀਆਂ ਨੇ ਖਰਚੇ ਜਿਆਦਾ ਵਧਾਉਂਦੀ ਦੋ ਜੀ ਲੋਕਾਂ ਕਦੋਂ ਕਰਦੇ ਕੋਈ ਵੀ ਘਰ ਹੋਵੇ ਜੇ ਸਾਰੇ ਮੈਂਬਰ ਕਦੋਂ ਕਰਦੇ ਖੁਸ਼ ਖੁਸ਼ਹਾਲੀ ਉੱਥੇ ਹੀ ਰੋ ਮੁਲਕ ਵੀ ਇੱਕ ਮੈਂਬਰ ਸਾਰੇ ਘਰੇ ਆ ਜੇ ਸਾਰੇ ਲੋਕ ਕੰਮ ਕਰ ਲੈਣ ਤਾਂ ਖੁਸ਼ਹਾਲੀ ਹੋ ਜੂਗੀ ਜੇ ਕੰਮ ਹੈ ਨਾ ਤੁਸੀਂ ਕਰ ਦੇਣਾ ਉਹਨਾਂ ਨੂੰ ਹੋਰੇ ਪੱਸੇ ਲਾ ਰੱਖਣਾ ਖੁਸ਼ਹਾਲੀ ਹੋ ਤੱਕ ਤੋਂ ਇਹ ਅਪਰਾਧ ਹੈ ਸਮਾਜਿਕ ਵੀ ਅਪਰਾਧ ਹੈ ਮਲਕਾ ਸਮਾਜਿਕ ਅਪਰਾਧ ਵੱਡਾ ਹੈ ਸਮਾਜਿਕ ਅਪਰਾਧ ਵੱਡਾ ਹੈ ਦੂਸਰਾ ਆਤਾ ਚਲੋ ਹੈ ਉਹ ਅਪਰਾਧ ਜਿਹੜਾ ਹੈ ਫਿਰ ਲੋ ਬਾਜ਼ਾਂ ਤੇ ਸਿਕਦਾ ਰਹੇ ਨਾ ਪੜਿਆ ਨਾ ਦੁਰਦੋੜਿਆ ਗਿਆਨ ਹੈ ਤੁਸੀਂ ਬੇਫਕੂ ਬਣਾ ਕੇ ਉਹਨਾਂ ਦਾ ਰਾਜ ਕਰਦਿਓ ਪਿਛੇ ਲਾ ਲੈਣਿਓ ਪਿਛੇ ਲਾ ਕੇ ਬੰਦੇ ਵਰਵਾਤੇ ਉਹ 84 ਕੋਸੀ ਕਸਤੇ ਤਿਆਰ ਉੱਥੇ ਬੰਦੇ ਵਰ ਜਾਣਗੇ ਆਪਣੀਆਂ ਸ਼ਰਤਾਂ ਬਣਾ ਲਓ ਕਿ ਸਰਕਾਰ ਤੇ ਦਰਖਾਨੇ ਕਬਰੇ ਜਬੜ ਕੇ ਜੇ ਉੱਥੇ ਬੰਦੇ ਬਣ ਕੇ ਅਕਰੋਲਾਂ ਅਰਬਾਂ ਭੀਚਣ ਲੱਗ ਜਾਣਗੇ ਤੁਹਾਡਾ ਬਾਲਾ-ਬਾਲ ਹੋ ਜਾਪੇ ਗੱਲ ਤਾਂ ਕਿ ਦੁਕਾਨ ਬਣਾਉਣ ਦੀ ਹੋਈ ਹੈ ਹੋਰ ਕੁਝ ਨਹੀਂ ਹੈ ਉੱਥੇ ਜੜਦੇ ਹੀ ਨਾ ਰੁਪਈਏ ਉੱਤੇ ਜਾਣ ਲੱਗ ਜਾਉਂਗੇ ਖੜੀ